ਦਵਿੰਦਰ, ਏ ਦਵਿੰਦਰ।
ਹਾਂਜੀ ਮੰਮੀ।
ਕੀ ਕਰਨ ਡਈ ਆ?
ਮੰਮੀ ਕੁਛ ਨਹੀਂ।
ਪਿਆਜ਼ ਵੀ ਲਿਆ ਤੇ ਲਿਆ, ਮੈਂ ਉਹ ਵੀ ਕੱਟਦਾ।
ਮੰਮੀ ਮੈਂ ਹਾਂ ਦਵਾ ਦਵਾ ਕੱਟ ਲਓ ਪਿਆਜ਼ ਪਿਊਜ ਤੇ।
ਡਈ ਤੇ ਹੈਗੀ ਹੁਣ। ਦਵਾ ਦਵ ਕਿੱਦਾਂ ਕੱਟ ਲਾਂ? ਡਈ ਤੇ ਹੈਗੀ ਹੁਣ ਦਵਾ ਦਵ।
ਮੈਂ ਹਾਂ ਗੋਰੇ ਦੀ ਮਾਮੀ ਆਈ ਆ ਤੇ ਉਹ ਨਾ ਉੱਥੇ ਪੱਕ ਤੇ ਕਰਨ ਗਏ ਆ ਮੁੰਡੇ ਵਾਲਿਆਂ ਵੱਲ।
ਅੱਛਾ।
ਆਹੋ, ਤੇ ਮੈਂ ਕਿਹਾ ਚੰਗਾ ਆ, ਵੇਲੇ ਸਿਰ ਅਸੀਂ ਸੂਟ ਸੀਨੇ ਦੇ ਆਏ ਆ।
ਗੋਰੇ ਦੀ ਮਾਮੀ ਦਾ ਤੈਨੂੰ ਪਤਾ ਲੱਗ ਗਿਆ ਤੇ ਮੈਨੂੰ ਕਿਉਂ ਨਹੀਂ ਪਤਾ ਲੱਗਾ?
ਲੈ ਉਹ ਛੇਤੀ ਆਈ ਤੇ ਛੇਤੀ ਨਿਕਲ ਗਈ, ਕਿਤੇ ਇੰਨੀ ਸੋਹਣੀ ਲੱਗੇ, ਟੌਰ ਹੀ ਬੜਾ ਉਹਦਾ। ਤੁਸੀਂ ਉਦੋਂ ਕਿਸੇ ਦੇ ਘਰ ਗਏ ਸੀ ਜਦੋਂ ਆਈ ਸੀ। ਆਹੋ, ਤੇ ਉਹਨਾਂ ਨੇ ਹੁਣ ਛੇਤੀ ਛੇਤੀ ਆ ਜਾਣਾ, ਵੇਖੋ ਕੀ ਆਂਦੇ ਆ, ਕਿੱਦਣ ਦਾ ਵੇਖ ਵਿਖਾਵਾ ਆਂਦੇ ਆ। ਤੇ ਮੰਮੀ ਹਾਏ ਵੇਖੀ ਮੈਂ ਕਿੰਨੀ ਸੋਹਣੀ ਲੱਗਣਾ ਹੁਣ ਸੂਟ ਪਾ ਕੇ, ਉਹ ਵਾਲਾ ਜਿਹੜਾ ਸੀਨੇ ਦੇ ਕੇ ਆਈ ਫੁਲਕਾਰੀ ਵਾਲਾ।
ਅੱਛਾ।
ਮੰਮੀ ਨਾਲ ਫੁਲਕਾਰੀ ਉਹਦੇ ਹਨਾ ਸੋਹਣੀ ਲੱਗਣੀ ਆ।
ਕਿਉਂ, ਤੈਨੂੰ ਨਹੀਂ ਪਤਾ ਫੁਲਕਾਰੀ ਹੈਗੀ ਕਿ ਨਹੀਂ?
ਮੈਂ ਦੇਖਿਆ ਘਰੇ ਇਦਾਂ ਫੁਲਕਾਰੀ ਵਾਲਾ ਸੂਟ ਆ ਤੇ ਨਾਲ ਚੁੰਨੀ ਆ।
ਅੱਛਾ।
ਉਹ ਤੇ ਕਿਤੇ ਫੁਲਕਾਰੀ, ਮੇਰਾ ਤਾਂ ਟੌਰ ਹੀ ਬਣ ਜਾਣਾ ਵਾ।
ਵੇ ਲੁਤਰ ਦੀਆਂ ਗੱਲਾਂ, ਮੂੰਹ ਸਵਾਰਦੀ ਵੇ।
ਤੇ ਮੰਮੀ ਇੰਨੀ ਸੋਹਣੀ ਲੱਗੀ ਗੋਰੇ ਦੀ ਮਾਮੀ, ਬੜਾ ਸੂਟ ਵੀ ਬੜਾ ਸੋਹਣਾ ਪਾਇਆ ਸੀ।
ਅੱਛਾ।
ਤੇ ਹੁਣ ਵੇਖੀ ਉਹਨਾਂ ਨੇ ਆਉਣਾ ਵਾ, ਮੈਨੂੰ ਤੇ ਨਾ ਖੁਸ਼ੀ ਵੀ ਹੁਣ ਛੇਤੀ ਛੇਤੀ ਆਉਣ, ਆਣ ਕੇ ਦੱਸਣ ਵੀ ਕੀ ਬਾਤ ਆ, ਕਿੱਦਣ ਰੋਗ ਰਕਾਵਾ ਵਾ, ਕਿੱਦਣ ਵੇਖਣ ਜਾਣਾ ਮੁੰਡਾ ਹਨਾ। ਤੇ ਹਾਏ ਕਿੰਨੇ ਸੋਹਣੇ ਲੱਗਾਂਗੇ, ਸਾਰੇ ਜਣੇ ਜਾਵਾਂਗੇ ਤਿਆਰ ਹੋ ਕੇ ਹਨਾ। ਮੈਨੂੰ ਤੇ ਬੜਾ ਹੀ ਚਾਅ ਈ ਓ, ਤੇ ਸੂਟ ਦੇ ਨਾਲ ਮੇਰੇ ਨਾਲ ਫੁਲਕਾਰੀ ਆ।
ਵੇ ਲੁਤਰੋ ਦੇ, ਵੇਖ ਕਿੱਦਾਂ ਫੁੱਲ ਫੁੱਲ ਪਹਾੜ ਹੋਣ ਡਈ ਵੇ।
ਹਾਏ ਨਹੀਂ ਵੇਖੀ ਮੰਮੀ, ਲੁਤਰੋ ਲੁਤਰੋ ਨਾ ਕਰਿਆ ਕਰੋ।
ਤੇ ਕੀ ਕਿਹਾ ਕਰਾਂ ਫਿਰ?
ਆਹੋ ਉਦਾਂ ਹੀ ਤੁਸੀਂ ਤਾਰੀਫ ਕਰਿਆ ਕਰੋ ਮੇਰੀ, ਕਿ ਜਿੱਦਾਂ ਮੈਂ ਕਰਦੀ ਵੇਖ ਕਿੰਨੀ ਸੋਹਣੀ ਲੱਗਦੀ।
ਠੀਕ ਆ, ਹਾਏ ਠੀਕ।
ਪਿੰਦਰ ਤੇ ਆਇਆ ਨਹੀਂ ਕੱਢੇ ਜੀ ਤੇ ਇੱਕ ਵਾਰੀ ਜਾਓ ਤੁਸੀਂ ਪ੍ਰੀਤ ਵੱਲ ਜਾਓ ਹਨਾ। ਵੀ ਹਾਂ ਮੰਮੀ ਅਸੀਂ ਵੀ ਸੂਟ ਬਣਾਉਣੇ ਸੁੱਖ ਦੇ।
ਚੱਲ ਮੈਨੂੰ ਪਿਆਜ਼ ਫੜਾ ਦੇ ਤੂੰ ਤੇ ਮੈਂ ਵੀ ਕਰਕੇ ਨਾ ਕੰਮ। ਤੇ ਕਿਉਂ ਬਣਾਉਣੇ ਨਹੀਂ ਆ?
ਕਿੰਨੇ?
ਜਿੰਨੇ ਮਰਜ਼ੀ ਬਣਾ ਲਈ, ਉਹ ਕਿਹੜੀ ਬਗਾਨੀ ਆ?
ਤੇ ਚੱਲ ਨਹੀਂ ਚੱਲ ਜਿੰਨੇ ਮਰਜ਼ੀ ਨਹੀਂ ਬਣਾ ਲਾ ਜਿਹੜੇ ਬਣਦੇ ਆ, ਫਿਰ ਦੋ ਮੈਨੂੰ ਵੀ ਬਣਾ ਦਿਓ।
ਅੱਛਾ, ਹੋਰ?
ਨਹੀਂ ਫਿਰ ਮੈਂ ਕਿਹਾ ਫਿਰ ਮੈਂ ਵੀ ਪਾ ਕੇ।
ਪਰਾਂਦਾ ਨਹੀਂ ਲੈਣਾ?
ਹੈਂ?
ਪਰਾਂਦਾ।
ਨਹੀਂ ਨਹੀਂ, ਪਰਾਂਦਾ ਨਹੀਂ ਚੱਲਦਾ ਅੱਜ ਕੱਲ੍ਹ।
ਕਿਉਂ?
ਅੱਜ ਕੱਲ੍ਹ ਤੇ ਉਹੀ ਜਿਹੜੇ ਤੈਨੂੰ ਮੈਂ ਆਖਿਆ ਲੰਮੇ ਲੰਮੇ ਜਿਹੇ ਵਾਲ ਕਰ ਲੈਂਦੀ ਆ, ਉਹ ਕਰਾਉਣੇ ਆ।
ਠੀਕ ਆ, ਚੱਲ ਵਧੀਆ ਫਿਰ।
ਚੱਲ ਹੁਣ ਤੇ ਤੁਸੀਂ ਮੈਨੂੰ ਕਰਾਉਣ ਨਹੀਂ ਦੇਣ ਡਏ ਵੀ ਚੱਲ ਵੇਖ ਵਿਖਾਵਾ ਵਾ ਕੀ ਕਰਾਉਣੇ ਆ, ਪਰ ਜਦੋਂ ਵਿਆਹ ਹੋਇਆ ਨਾ ਮੈਂ ਹਰ ਇੱਕ ਫੈਸ਼ਨ ਆਪਣਾ ਕਰਨਾ ਪੂਰਾ ਐਨ, ਸਾਰੇ ਰੀਝਾਂ ਲਾ ਲੈਣੀਆਂ ਸੁੱਖ ਦੇ ਵਿਆਹ ਤੇ।
ਤੇ ਤੈਨੂੰ ਅੱਗੇ ਕਦੀ ਡੱਕਿਆ?
ਮੈਂ ਤੇ ਆਨੀ ਆ ਜੇ ਮੈਨੂੰ ਤੁਸੀਂ ਵਾਲ ਸਟੇਟ ਨਾ ਕਰਾਉਣ ਦਿੱਤੇ ਫਿਰ ਮੈਂ ਐਡਾ ਜੂੜਾ ਕਰਨਾ, ਉੱਤੇ ਲਾਉਣੀਆਂ ਸੂਈਆਂ ਤੇ ਆ ਆਈਬ੍ਰੋ ਬਣਾਉਣੇ, ਕੋਕਾ ਪਾਉਣਾ, ਮਤਲਬ ਵੀ ਹਰ ਇੱਕ ਰੀਝ ਪੂਰੀ ਕਰਨੀ, ਇੰਨੀ ਸੋਹਣੀ ਲੱਗਣਾ। ਇੱਕ ਤੇ ਮੇਰਾ ਇਰਾਦਾ ਵਾ ਵੀ ਮੈਨੂੰ ਲਹਿੰਗਾ ਲੈ ਦਿਓ ਜਿਹੜਾ ਝਿਲਮਲ ਝਿਲਮਲ ਕਰੇ, ਨਾਲੇ ਲੋਕੀ ਵੀ ਕਹਿਣ ਵੀ ਸੁੱਖ ਦੀ ਚਾਚੀ ਆ, ਪਤਾ ਲੱਗ ਜੇ ਇੱਕ ਵਾਰੀ ਲਾਗੇ ਲਾਗੇ ਵੀ ਇਹ ਚਾਚੀ ਆ ਕੁੜੀ ਦੀ। ਤੇ ਕਿਤੇ ਵੇਖੀ ਕਿਤੇ ਰੋਬ ਝੱਲਿਆ ਹੀ ਨਾ ਜਾਣਾ ਤੇਰੀ ਨੂੰਹ ਦਾ, ਕਿੰਨੀ ਸੋਹਣੀ ਲੱਗਣੀ ਆ ਹਨਾ ਵੇਖੀ।
ਵੇਖ ਕਿੱਦਾਂ ਇਹਦੀ ਜੀਭ ਤੇ ਪਕੌੜੇ ਤਲਦੇ ਵੇ।
ਗੱਸ ਪੈ ਗਈ ਸੀ ਤੈਨੂੰ ਉਧਰ ਜਦੋਂ ਮੈਂ ਡਈ ਕੰਮ ਕਰਨ। ਹਾਂ, ਤੂੰ ਕਿਤੇ ਡਹਿ ਪੈਂਦੀ ਦਵਾ ਦਵ ਜਿੱਦਾਂ ਚਾਬੀ ਦਿੱਤੀ ਹੁੰਦੀ ਤੈਨੂੰ।
ਹੁਣ ਇਹ ਕੰਮ ਕੁੰਮ ਵਿਆਹ ਤੋਂ ਬਾਅਦ ਚ ਹੀ ਹੋਣੇ ਆ ਸਾਰੇ, ਮੈਂ ਨਹੀਂ ਕੁਝ ਕਰਨਾ ਕੁਰਨਾ ਹੁਣ ਤੇ ਮੈਂ ਮੂੰਹ ਪੈਕ।
ਤੇ ਰੋਟੀ ਵੀ ਤੂੰ ਸਬਜ਼ੀ ਨਾਲ ਜਿਹੜੀ ਤੂੰ ਬਾਅਦ ਚ ਹੀ ਖਾਣੀ ਹੁੰਦੀ ਵਿਆਹ ਤੋਂ।
ਨਹੀਂ ਨਹੀਂ, ਰੋਟੀ ਪਾਣੀ ਤੇ ਖਾਣਾ ਵਾ।
ਹਾਂ। ਤੇ ਫਿਰ ਤੂੰ ਸਬਜ਼ੀਆਂ ਨਹੀਂ ਤੋੜਦੀਆਂ ਉੱਥੋਂ, ਚਾਰ ਨਾ ਦਊਂ ਰੋਟੀ ਤੈਨੂੰ।
ਨਹੀਂ ਨਹੀਂ ਮੰਮੀ, ਮੈਂ ਕਹਿੰਦੀ ਵੀ ਧੁੱਪ ਵਾਲੇ ਕੰਮ ਛੱਡਦਾ ਮੈਂ।
ਅੱਛਾ।
ਸਕਿਨ ਮੇਰੀ ਵੇ ਕਿੰਨੀ ਸੋਹਣੀ ਹੋਈ ਉਦੋਂ ਦੀ ਮੈਂ ਕੀਤੇ ਨੀ ਕਿਤੇ, ਕਿੰਨੇ ਸੋਹਣੇ ਹੱਥ ਲੱਗਦੇ ਵੇ। ਮੰਮੀ, ਤੇਰੇ ਨਾਲ ਚਿੱਟੇ ਲੱਗਣ ਡਏ ਵੇਖ ਲਾ ਤਾਂ।
ਤੇ ਮੈਂ ਤਾਂ ਸਾਰਾ ਦਿਨ ਜਿਹੜਾ ਕੰਮ ਕਰਨਾ ਵਾ ਤੇ ਮੇਰੇ ਤੇ ਹੱਥ ਆਪੇ ਏਦਾਂ ਦੇ ਹੋਣੇ ਆ।
ਮੰਮੀ, ਨਾਲੇ ਮੇਰਾ ਸੈੱਟ ਜਿਹੜਾ ਤੁਸੀਂ ਸੁਨਿਆਰੇ ਕੋ ਰੱਖਿਆ ਵਾ, ਉਹ ਵੀ ਲੈ ਆਇਓ। ਉਥੇ ਲੋਕਰ ਚ ਜਮ੍ਹਾਂ ਕਰਾਇਆ ਘਰ ਕੀ ਜਾਂਦਾ ਵਾ। ਮੈਂ ਸੋਨੇ ਦਾ ਸੈੱਟ ਪਾਉਣਾ ਇੱਕ ਵਾਰੀ, ਬਹਿ ਜਾ ਬਹਿ ਜਾ ਹੋ ਜੇ। ਹਾਏ, ਮੈਂ ਆਪਣੇ ਆਪ ਨੂੰ ਥੋੜੀ ਡਈ ਕਹਿਣਾ ਮੰਮੀ, ਤੁਹਾਡੀ ਇੱਜ਼ਤ ਦਾ ਕਰਕੇ, ਤੁਹਾਡੇ ਟੌਰ ਦਾ ਕਰਕੇ। ਫਲਾਣੇ ਦੀ ਨਹੁੰ ਇੰਨੀ ਰੀਝ ਨਾਲ ਰੱਖੀ ਆ, ਲੋਕੀ ਖਲੋ ਖਲੋ ਕਹਿਣ, ਤੁਸੀਂ ਤੇ ਪਤਾ ਨਹੀਂ ਐਵੇਂ ਹੀ ਬਸ ਲੂਤਰੋ ਲੂਤਰੋ ਕਰੀ ਜਾਂਦੇ ਜੇ। ਹੁਣ ਮੈਂ ਤੀਜੇ ਦਿਨ ਪੈਕ, ਚੌਥੇ ਦਿਨ ਪੈਕ, ਬਸ ਮੂੰਹ ਦੀ ਕੇਅਰ ਪੂਰੀ ਕਰਨੀ ਆਪਣੇ ਸਰੀਰ ਦੀ, ਠੀਕ ਆ?
ਚੱਲ ਜਾ ਮੇਰੇ ਲੱਗੋ ਹੁਣ, ਚੱਲ ਜਾ ਚੱਲ ਜਾ, ਚਣੇ ਬਾਲਣੇ ਰੱਖੇ ਨਾ, ਜਾ ਵੇਖ ਉਹਨਾਂ ਨੂੰ ਤੇ ਪਿਆਜ਼ ਮੈਨੂੰ ਫੜਾ ਦੇ ਤੇ ਮੈਂ ਕੱਟਾਂ। ਚੱਲ। ਕਿੱਦਾਂ ਪਕੌੜੇ ਤਲੀ ਜਾਂਦੀ ਤਲੀ ਜਾਂਦੀ, ਗੱਸ ਪੈਂਦੀ ਇਹਨੂੰ ਕੰਮ ਕਰਨ ਲੱਗਿਆ। ਉਦੋਂ ਨਹੀਂ ਇਹਦੀ ਜ਼ਬਾਨ ਨੂੰ ਕਹਿੰਦਾ ਵੀ ਚੱਲ ਮੈਂ ਕੰਮ ਹੀ ਕਰ ਲੈਂਦੀ ਮੰਮੀ ਤੇਰੇ ਨਾਲ। ਕੀ ਬਣੂਗਾ ਇਹਦਾ ਦੱਸ, ਜਦੋਂ ਨੂੰ ਸੁੱਖ ਦਾ ਵਿਆਹ ਆਉਣਾ ਵਾ, ਇਹਨੇ ਲੱਗਦਾ ਸਦੈਣ ਹੀ ਹੋ ਜਾਣਾ, ਇੰਨੀਆਂ ਗੱਲਾਂ ਕਰਦੀ ਆ, ਉਹ ਕਰਨਾ ਜੇ ਕਰਨਾ, ਇਦਾਂ ਹੋ ਜਾਣਾ ਉਦਾਂ ਹੋ ਜਾਣਾ, ਪਤਾ ਨਹੀਂ ਕੀ ਕਰਦੀ ਆ ਇਹ। ਮੈਨੂੰ ਤੇ ਪ੍ਰੀਤ ਨੇ ਦੱਸਿਆ ਨਹੀਂ ਸੀ ਵੀ ਜਾਣਾ ਵਾ ਅੱਜ, ਪਤਾ ਕਰਕੇ ਆਉਣੀ ਆ। ਨੀ ਦਵਿੰਦਰ, ਆ ਪਿਆਜ਼ ਛਿੱਲ ਕੇ ਤੇ ਤੜਕਾ ਲਾ ਦੇ, ਲਸਣ ਸੁਣ ਸਾਰਾ ਚੁੱਕ ਲੈ ਇੱਥੋਂ, ਲੈ ਜਾ ਅੰਦਰ ਹੀ ਇੱਥੇ। ਪੁੱਛ ਕੇ ਆਉਣੀ ਉਹਨੂੰ, ਚੱਪਲਾਂ ਕਿੱਥੇ ਸੁੱਟ ਦਿੰਦੀਆਂ ਵਾ। ਲੈ।
ਆਜੋ ਮਾਸੀ ਜੀ, ਕੀ ਕਰਦੇ ਆਏ?
ਕੁਛ ਨਹੀਂ, ਚਣੇ ਬਣਾਉਣੇ ਸੀ।
ਹਾਂ।
ਲਸਣ ਲੁਸਣ ਛਿੱਲ ਕੇ ਆਈ ਆ।
ਅੱਛਾ, ਹੋਰ?
ਬੜੀ ਬੇਮੁਖ ਹੋ ਗਈ ਆ।
ਮੁੱਖ ਹੋ ਗਈ?
ਤੇ ਹੋਰ ਕੀ ਆ।
ਕਿਹੜੀ ਗੱਲੋਂ?
ਤੈਨੂੰ ਨਹੀਂ ਪਤਾ? ਤੂੰ ਦੱਸ ਦੇ ਹੁਣ ਕਿਹੜੀ ਗੱਲੋਂ, ਤੂੰ ਹੋਈ ਤੇ ਹੈ ਹੀ ਆ ਨਾ।
ਨਹੀਂ ਮਾਸੀ ਜੀ, ਤੁਹਾਡੇ ਨਾਲ ਬੇਮੁਖ ਨਹੀਂ ਮੈਂ ਹੋ ਸਕਦੀ। ਸਾਰੀ ਦੁਨੀਆ ਭਾਵੇਂ ਇੱਕ ਪਾਸੇ ਹੋ ਜੇ, ਤੁਸੀਂ ਇੱਕ ਪਾਸੇ ਜੇ।
ਨਹੀਂ, ਇਹ ਗੱਲਾਂ ਕਹਿਣ ਦੀਆਂ ਹੁੰਦੀਆਂ ਮੂੰਹ ਦੀਆਂ, ਚੰਗਾ ਸਾਰਾ ਕੁਝ ਹੋ ਜਾਂਦਾ ਨਾ ਸਮੇਂ ਦੇ ਹਿਸਾਬ ਨਾਲ।
ਮੈਨੂੰ ਸਮਝ ਨਹੀਂ ਆਉਣ ਡਈ, ਤੁਸੀਂ ਕਿਹੜੀ ਗੱਲ ਦੀ ਨਾਰਾਜ਼ਗੀ ਕੱਢਣ ਡਏ ਹੋ?
ਨਹੀਂ, ਹੁਣ ਤੂੰ ਮੈਨੂੰ ਦਵਿੰਦਰ ਕੋ ਗੱਲਾਂ ਕਰਾਉਣੀਆਂ ਪੈਣ ਆਪਣੀ ਕੋ।
ਹਾਏ, ਕਿਉਂ ਮਾਸੀ ਜੀ? ਦਵਿੰਦਰ ਕਿਉਂ ਗੱਲਾਂ ਕਰੂਗੀ ਤੁਹਾਨੂੰ?
ਕਹਿੰਦੀ ਵੀ ਮੰਮੀ ਭਰਜਾਈ ਆਈ ਸੀ ਦੀਦੀ ਦੀ ਤੇ ਗਏ ਆ ਸੁੱਖ ਦੇ ਉੱਤੇ ਗੱਲਬਾਤ ਕਰਨ ਸਹੁਰੇ। ਤੇ ਮੈਂ ਕਿਹਾ ਮੈਨੂੰ ਦੱਸਿਆ ਨਹੀਂ, ਪੁੱਛਿਆ ਨਹੀਂ, ਤੇ ਮੈਨੂੰ ਫਿਰ ਤੈਨੂੰ ਪਤਾ ਵੀ ਉਹਦੀ ਜ਼ਬਾਨ ਹੀ ਏਡੀ, ਉਹਨੇ ਲੁਤਰੀ ਅਜੇ ਤੇ ਉਹ ਆਪਣੇ ਮੂੰਹ ਮਾਂ ਤੇ ਲੱਗੀ ਏ।
ਤੇ ਆ ਮੈਂ ਵੀ ਆਖਾਂ ਪਤਾ ਨਹੀਂ ਕਿਹੜੀ ਗੱਲ ਦੀ ਨਾਰਾਜ਼ਗੀ ਕਰੀ ਜਾਂਦੇ ਆ।
ਇਹ ਕਰ ਹਾਂ।
ਲੈ ਹਾਂ ਦੱਸ ਮਾਸੀ ਜੀ, ਕਿੱਦਾਂ ਦੀਆਂ ਗੱਲਾਂ ਕਰਨ ਡਏ ਆ? ਜਿੱਦਣ ਜਾਵਾਂਗੇ ਤੁਹਾਨੂੰ ਗਾੜੀ ਲਾ ਕੇ ਫੇਰ ਹੀ ਜਾਵਾਂਗੇ।
ਨਹੀਂ, ਇਹ ਗਾੜੀ ਕੀ ਲਾਉਣਾ?
ਐਦਾਂ ਨਹੀਂ ਆਪਾਂ ਜਾਂਦੇ।
ਇਹ ਗਾੜੀ ਮੈਨੂੰ ਕੀ ਲਾਉਣਾ ਜਿਹੜਾ ਤੂੰ ਮੈਨੂੰ ਗੱਲ ਥੱਲੇ ਲਿਆਤਾ? ਮੈਂ ਤੇ ਇਹਦੀ ਗੱਲ ਕਦੀ ਵੀ ਨਾ ਕਰਵਾਵਾਂ।
ਉਹ ਨਹੀਂ ਮਾਸੀ, ਉਹ ਇਹਦੇ ਪਾਪਾ ਕਹਿੰਦੇ ਸੀ ਵੀ ਆਪਾਂ ਏਦਾਂ ਸਿੱਧੇ ਜਾਂਦੇ ਚੰਗੇ ਨਹੀਂ ਲੱਗਦੇ।
ਉਹਨੇ ਮੈਨੂੰ ਕਹਿ ਵੀ ਦਿੱਤਾ ਈ ਓ, ਭਰਜਾਈ ਆਂਦੀ ਆਪਣੀ ਘਲਾਈ ਉੱਥੇ।
ਹਾਂ। ਅੱਛਾ ਹਾਂ ਦੱਸ, ਉਹ ਤੇ ਤਾਂ ਕਰਕੇ ਘਲਾਈ ਆ ਵੀ ਜਾ ਕੇ ਪਹਿਲਾਂ ਗੱਲ ਕਰਕੇ ਆਉਣ। ਵੇਖੋ ਅਸੀਂ ਤੇ ਆ ਪਰਿਵਾਰ ਦੇ ਮੈਂਬਰ ਇੱਥੇ ਪਿੰਡ ਚੋਂ, ਹੁਣ ਬਾਹਰੋਂ ਆਂਦੇ ਵੀ ਕੋਈ ਸੁਣੂ ਗਿਣੂਗਾ, ਕੋਈ ਪੁੱਛੂ ਕਿੰਨੇ ਕੀਤਾ, ਕਿੱਥੋਂ ਕਰਾਇਆ, ਕਿਹੜਾ ਵਿਚੋਲਾ, ਤੇ ਕੀ ਦੱਸਾਂਗੇ? ਲੋਕਾਂ ਨੇ ਕਹਿਣਾ ਮੁੰਡਾ ਘਰ ਆਉਂਦਾ ਸੀ ਤੇ ਸੁੱਖ ਨੇ ਖਰਿਆ ਆਪਣੀ ਮਰਜ਼ੀ ਨਾਲ ਨਹੀਂ ਕਰ ਲਿਆ। ਉਹ ਤੇ ਅਸੀਂ ਤਾਂ ਕਰਕੇ ਘਲਾਏ ਆ ਵੀ ਕੱਲ ਨੂੰ ਕਹਿ ਵੀ ਸਕਾਂਗੇ ਵੀ ਚੱਲ ਵਿਚੋਲੇ ਆ ਜਾਂ ਵਿਚੋਲਗਿਰੀ ਕਿੱਦਾਂ ਵੀ। ਤੇ ਨਾਲੇ ਅਸੀਂ ਫਿਰ ਉਹਨਾਂ ਨੂੰ ਕਿਹਾ ਸੀ ਵੀ ਤੁਸੀਂ ਆ।
ਗੱਲ ਤੈਨੂੰ ਸਾਂਭਣ ਦਾ ਬੜਾ ਤਰੀਕਾ ਆ ਗਿਆ ਹੁਣ ਹੈ।
ਉਹ ਮਾਸੀ ਜੀ, ਬੱਚਿਆਂ ਦੇ ਸਿਰ ਤੇ ਨਹੀਂ ਰਹਿਣਾ ਚਾਹੀਦੀਆਂ।
ਨਹੀਂ, ਉਹ ਤਾਂ ਠੀਕ ਆ।
ਕੁਝ ਗੱਲਾਂ ਇਦਾਂ ਦੀਆਂ ਹੁੰਦੀਆਂ ਵਾ ਵੀ ਜਿਹੜੀਆਂ ਖੋਲ ਦੇਣੀਆਂ ਚਾਹੀਦੀਆਂ, ਖੋਲਣ ਵਾਲੀਆਂ ਹੁੰਦੀਆਂ ਵਾ।
ਹੂੰ।
ਤੇ ਭਾਬੀ ਨੂੰ ਮੈਨੂੰ ਪਤਾ ਵਾ ਗੱਲ ਕਰਨ ਦਾ ਬਥੇਰਾ ਤਰੀਕਾ ਵਾ।
ਅੱਛਾ। ਹੂੰ।
ਮੈਂ ਕਿਹਾ ਵੀ ਤੂੰ ਜਾ ਕੇ ਸਿੱਧਾ ਸਿੱਧਾ ਉਹਨਾਂ ਨੂੰ ਪੁੱਛ ਵੀ ਚਲੋ ਮੁੰਡਾ ਤੁਹਾਡਾ ਮੰਨਦਾ ਵਾ, ਗੋਰਾ ਵੀ ਕਹੀ ਜਾਂਦਾ ਵਾ, ਫਿਰ ਵੀ ਦਾਦੀ ਦਾਦਾ ਵਾ, ਉਹਨਾਂ ਦੀ ਸਲਾਹ ਲਵਾਂਗੇ, ਉਹ ਕੀ ਚਾਹੁੰਦੇ ਆ।
ਹੂੰ।
ਅਗਲਾ ਹੋ ਸਕਦਾ ਜੇ ਉਹ ਨਾ ਵਿਆਹੁਣਾ ਹੀ ਨਾ ਹੋਵੇ ਤੇ ਅਸੀਂ ਆਪਣੇ ਘਰ ਐਵੇਂ ਸਲਾਹਾਂ ਕਰੀ ਜਾਈਏ। ਨਾਲੇ ਮੈਂ ਸਿੱਧੀ ਸਿੱਧੀ ਗੱਲ ਉਹਨਾਂ ਨਾਲ ਖੋਲਦੀ ਵੀ ਸਾਡੇ ਕੋਲ ਕੁੜੀ ਕੁੜੀ ਜੇ ਤੇ ਅਸੀਂ ਚੁੰਨੀ ਚੜਾਵਾ ਕਰਨਾ ਵਾ। ਕਹਿਣ ਨਾ ਕੱਲ ਨੂੰ ਕਿ ਸਾਡੇ ਮੁੰਡੇ ਦੀ ਇੰਨੀ ਜ਼ਮੀਨ ਆ ਤੇ ਪੈਲਸ 'ਚ ਵੱਡਾ ਜਿਹਾ ਵਿਆਹ ਕਰੀਏ।
ਅੱਛਾ।
ਮੈਂ ਕਿਹਾ ਅਸੀਂ ਉਹਦੇ ਜੋਗੇ ਨਹੀਂ ਹੋ। ਸਾਰੀਆਂ ਗੱਲਾਂ ਕਲੀਅਰ ਕਰਨ ਵਾਸਤੇ ਘੱਲਿਆ। ਜੇ ਤੇ ਹਾਂ ਹੋ ਗਈ ਤੇ ਫਿਰ ਤੇ ਚਲੋ ਆਪਾਂ ਇੱਕ ਦੋ ਦਿਨ 'ਚ ਜਾ ਕੇ ਤੇ ਸ਼ਗਨ ਪਾਵਾਂਗੇ, ਮੁੰਡੇ ਨੂੰ ਰੋਕ ਆਵਾਂਗੇ ਤੇ ਮਹੀਨੇ ਕੁ ਦਾ ਟਾਈਮ ਲੈ ਕੇ ਤੇ ਕਰ ਲਾਂਗੇ।
ਅੱਛਾ।
ਹਨਾ ਹੈ ਕੰਮ ਨੂੰ ਘੱਲਿਆ ਹੀ। ਉਹਨਾਂ ਤੇ ਚਾਹ ਵੀ ਨਹੀਂ ਪੀਤੀ ਘੁੱਟ, ਛੇਤੀ ਚੱਲ ਗਏ ਸੀ, ਕਹਿੰਦੇ ਆਉਂਦੇ ਆਵਾਂਗੇ।
ਹੂੰ।
ਹੁਣ ਵੇਖੋ, ਮੈਂ ਤੇ ਆਪ ਉਡੀਕਣ ਡਈ ਆ ਸਵੇਰ ਦਾ, ਨਾ ਕੰਮ ਕਰਨ ਨੂੰ ਜੀ ਨਹੀਂ ਕਰਨ ਡਿਆ, ਧਿਆਨ ਉੱਥੇ ਹੀ ਲੱਗਾ ਵੀ ਮਹਾਰਾਜ ਚੰਗੀ ਚੰਗੀ।
ਗੁੱਸਾ ਮੈਨੂੰ ਇਹ ਗੱਲ ਦਾ ਬੜਾ ਆਇਆ, ਗੁੱਸਾ ਬਹੁਤ ਆਇਆ ਮੈਨੂੰ ਇਸ ਗੱਲ ਦਾ।
ਲੈ ਮਾਸੀ, ਜੇ ਤੁਸੀਂ ਇਹੋ ਜਿਹੀ ਨਿੱਕੀਆਂ ਗੱਲਾਂ ਦਾ।
ਨਾ ਉਹ ਮੈਂ ਆਖਿਆ ਜੇ ਇਹਦੇ ਕੋਲੋਂ ਇਹ ਮੈਂ ਤੈਨੂੰ ਮੇਰੇ ਸੁਭਾਅ ਦਾ ਤੇ ਤੈਨੂੰ ਪਤਾ ਵੀ ਹੁਣ ਉਹ ਲੁਤਰੀਆਂ ਪੁਤਰੀਆਂ ਵਾਹੁੰਦੀ ਆ ਤੇ ਉਹਨੇ ਵਾਹੁਣ ਲੱਗੀ ਨੇ ਕਿੰਨੀਆਂ ਕਰ ਜਾਣੀਆਂ।
ਉਹ ਨਹੀਂ, ਉਹਦੇ ਦਿਲ 'ਚ ਕੁਛ ਨਹੀਂ ਹੈਗਾ, ਓਦਾਂ ਹੀ ਮੂੰਹ ਦੀ ਬੜਬੋਲੀ ਆ।
ਚੰਗਾ ਫਿਰ ਏਦਾਂ ਕਰਦੀ ਰਿਹਾ ਕਰ, ਸੁਣਦੀ ਰਿਹਾ ਕਰ ਫਿਰ, ਮੈਂ ਤਾਂ ਨਹੀਂ ਹੁਣ ਸੁਣਨੀਆਂ।
ਨਹੀਂ, ਤੁਸੀਂ ਨਿੱਕੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ।
ਉਹ ਤਾਂ ਹੀ ਮੈਨੂੰ ਦੱਸਣ ਡਈ ਸੀ ਏਦਾਂ ਵਾ ਉਦਾਂ ਵਾ।
ਤੁਹਾਨੂੰ ਪਤਾ ਵਾ ਤੁਹਾਡੇ ਤੋਂ ਬਿਨਾਂ ਮੈਂ ਇੱਕ ਪੈਰ ਵੀ ਨਹੀਂ ਚੱਲਣਾ। ਜਿੱਥੇ ਤੁਸੀਂ ਮੇਰੇ ਨਾਲ ਖਲੋਣਾ ਉੱਥੇ ਤੁਸੀਂ ਖਲੋਣਾ ਵਾ।
ਗੁੱਸਾ ਮੇਰਾ ਤੇਰੇ ਨਾਲ ਹੀ ਆ, ਮੈਂ ਹੋਰ ਤਾਂ ਨਹੀਂ ਕਿਸੇ ਨੂੰ ਕਹਿਤਾ।
ਜਿੱਦਾਂ ਮਰਜ਼ੀ
ਏਦਾਂ ਹੀ ਆ ਨਾ ਫਿਰ, ਗੁੱਸਾ ਤੇ ਤੇਰੇ ਨਾਲ ਹੀ ਆ।
ਨਾ ਮਾਸੀ, ਭਾਵੇਂ ਜਿੱਦਾਂ ਮਰਜ਼ੀ ਆ, ਜੇ ਸੁੱਖ ਦੇ ਵਿਆਹ ਦਾ ਨਾਂ ਲਈਦਾ ਨਾ ਬੜਾ ਹੀ ਹੋਰ ਤਰ੍ਹਾਂ ਹੁੰਦਾ ਵਾ।
ਉਹ ਤੇ ਹੁੰਦਾ ਹੀ ਆ।
ਕੱਲ ਸੁੱਤੀ ਮੈਂ ਮੂੰਹ ਵੱਲ ਵੇਖੀ ਜਾਵਾਂ, ਮੈਂ ਕਿਹਾ ਵੇਲਾ ਆਪਣਾ ਧੀ ਪੁੱਤ ਹੁੰਦਾ, ਇੱਕ ਮਿੰਟ ਨਹੀਂ ਛੱਡੀਦਾ।
ਹੂੰ। ਸਹੀ ਗੱਲ।
ਕਈ ਵਾਰੀ ਇਹਦੀ ਮਾਮੀ ਕਵੇ ਨਾ ਵੀ 10 ਕੁ ਦਿਨ ਘਲਾ ਦੇ, ਤੇ ਮੈਂ ਸਿੱਧਾ ਕਹਿ ਦਿੰਦੀ ਹੁੰਦੀ ਵੀ ਤੈਨੂੰ ਇੱਕ ਤੇ ਦਿੱਤੀ ਆ, ਹੁਣ ਇਹ ਵੀ ਘਲਾ ਦਾਂ।
ਹੂੰ। ਹੂੰ।
ਮੇਰਾ 4 ਦਿਨ ਕਿਤੇ ਭੇਜਣ ਨੂੰ ਵੀ ਨਹੀਂ ਜੀ ਕਰਦਾ। ਤੇ ਜਦੋਂ ਜਦੋਂ ਕੁੜੀਆਂ ਵਿਆਹ ਦੀਏ ਤੇ ਫਿਰ ਵੇਖ ਲਓ ਪ੍ਰਾਹੁਣੀਆਂ ਹੋ ਜਾਂਦੀਆਂ।
ਏਦਾਂ ਹੀ ਆ ਨਾ ਫਿਰ, ਇਹ ਤੇ ਹੁਣ ਵਿਆਹ ਦੀ ਆ ਤੇ ਸਾਰਾ ਕੁਝ ਬਦਲ ਜਾਂਦਾ ਵਾ ਹੌਲੀ ਹੌਲੀ, ਫਿਰ ਮਨ ਨੂੰ ਵੀ ਤਸੱਲੀ ਆਈ ਜਾਂਦੀ ਆ।
ਹਾਂ, ਪਰ ਇਹ ਆ ਕਿ ਇਹਦੇ ਮਾਮਾ ਮਾਮੀ ਨਾਲ ਗੋਰਾ ਗਿਆ ਵਾ।
ਤੇ ਕੌਣ ਕੌਣ ਗਿਆ ਫਿਰ ਉੱਥੇ ਹੁਣ ਨਾਲ? ਅੱਛਾ।
ਗੌਰਵ ਨੂੰ ਥਾਂ ਟਿਕਾਣੇ ਦਾ ਪਤਾ ਸੀ, ਮੈਂ ਕਿਹਾ ਉਹ ਕਿੱਥੇ ਪੁੱਛ ਪੁੱਛ ਜਾਂਦੇ ਰਹਿਣਗੇ।
ਠੀਕ ਆ, ਠੀਕ ਆ।
ਗੋਰਾ ਨਾਲ ਜਾਊਗਾ ਤੇ ਸਿੱਧੇ ਘਰ ਚਲ ਜਾਣਗੇ, ਨਾਲੇ ਗੋਰਾ ਕਿਹੜਾ ਅੱਗੇ ਕਦੀ ਗਿਆ ਨਹੀਂ।
ਟਾਈਮ ਤੇ ਬੜਾ ਹੋ ਗਿਆ ਤੇ ਅਜੇ ਆਏ ਨਹੀਂ ਆ।
ਆ ਜਾਣਾ ਵਾ।
ਗੱਲ ਸੁਣ ਪ੍ਰੀਤ, ਜਿੰਨੀ ਮਰਜ਼ੀ ਗਰੀਬੀ ਹੋਵੇ, ਮਾਂ ਪਿਓ ਧੀਆਂ ਦੇ ਕੰਨ ਢੱਕਦੇ ਹੁੰਦੇ ਆ।
ਹਾਂਜੀ।
ਤੇ ਤੂੰ ਨਾ ਕਾਂਟੇ ਤੇ ਤੇਰੇ ਹੁਣੇ ਹੀ ਆ।
ਹਾਂਜੀ, ਕਾਂਟੇ ਆ, ਦੋ ਛਾਪਾਂ ਵਾ।
ਤੇ ਵੇਖ ਲਈ ਜੇ ਜੇ ਇਹਨੂੰ ਪਸੰਦ ਆ ਜੂਗੀ ਠੀਕ ਆ, ਨਹੀਂ ਤੇ ਫਿਰ ਥੋੜਾ ਬਹੁਤਾ ਕਰਕੇ ਨਾ ਉਹਨੂੰ ਤੜਾ ਤੜੂ ਕੇ ਤੇ ਇਹਦੇ ਮਨਪਸੰਦ ਦੇ ਬਣਾ ਦੇਣੇ ਆ।
ਤੇ ਇੱਕ ਪ੍ਰਾਹੁਣੇ ਨੂੰ ਛਾਪ ਜ਼ਰੂਰ ਪਾਉਣੀ ਆ।
ਨਹੀਂ। ਮਾਸੀ ਜੀ, ਇਹਨਾਂ ਦੀਆਂ ਦੋ ਛਾਪਾਂ ਵਾ।
ਹਾਂ।
ਤੇ ਮੇਰੇ ਕਾਂਟੇ ਆ। ਬਥੇਰੀ ਤੰਗੀ ਦੇ ਦਿਨ ਕੱਟੇ ਆ, ਗਹਿਣੇ ਕਰ ਲੈਂਦੀ ਰਹੀ, ਵੇਚੇ ਨਹੀਂ। ਬਾਕੀ ਸੋਨਾ ਤੇ ਜਿਹੜਾ ਹੈਗਾ ਵੀ ਹੌਲੀ ਹੌਲੀ ਖਾਧਾ ਪੀਤਾ ਹੀ ਗਿਆ ਵਾ ਸਾਰਾ, ਬਸ ਇਹੋ ਹੀ ਬਚਿਆ ਵਾ। ਤੇ ਕੋਈ ਗੱਲ ਨਹੀਂ, ਕਾਂਟੇ ਤੇ ਇਹਦੇ ਮਾਮਿਆਂ ਵੀ ਪਾ ਹੀ ਦੇਣੇ ਆ, ਮਾਮੇ ਦਾ ਕਾਂਟੇ ਤੇ ਪਾਊਗਾ, ਇੰਨਾ ਕੁ ਤੇ ਮੈਨੂੰ ਆਸ ਉਮੀਦ ਹੈਗੀ ਆ।
ਚੱਲ ਉਹ ਤੇ ਹੁਣ ਟਾਈਮ ਆਊ ਤੇ ਫੇਰ ਹੀ ਵੇਖਾਂਗੇ ਪਾਉਣੇ ਕਿ ਨਹੀਂ ਪਾਉਣੇ, ਆਪਣੇ ਕੋਲ ਤੇ ਚੀਜ਼ ਚਾਹੀਦੀ ਨਾ।
ਇੰਨਾ ਕੁ ਤੇ ਮੈਂ ਵੀ ਸੋਚਿਆ ਵਾ ਵੀ ਪ੍ਰਾਹੁਣੇ ਨੂੰ ਛਾਪ ਤੇ ਇਹਦੇ ਕਾਂਟੇ, ਚੱਲ ਇੰਨਾ ਕੁ ਤੇ।
ਹਾਂ। ਕੋਈ ਗੱਲ ਨਹੀਂ, ਹੋਰ ਛਾਪ ਨਾਲ ਪ੍ਰਾਹੁਣੇ ਦੀ ਤਾਂ ਫਿਕਰ ਕਰ ਕੋਈ ਵੀ। ਜੋਬਨ ਨੂੰ ਕਹੂੰਗੀ ਵੀ ਰਾਜੇ ਵੀ ਤੇ ਭੈਣ ਹੀ ਆ ਲੱਗਦੀ, ਤੇ ਤੂੰ ਏਦਾਂ ਨਾ ਕਰ, ਬਗਾਨੀ ਥੋੜਾ ਵਾ, ਤੇ ਛਾਪ ਕਹੂੰ ਪ੍ਰਾਹੁਣੇ ਨੂੰ ਤੁਸੀਂ ਪਾਓ।
ਚਲੋ ਕੋਈ ਗੱਲ ਨਹੀਂ ਮਾਸੀ ਜੀ, ਜੋ ਉਹਦੇ ਕਰਮਾਂ ਚ ਆਊ, ਕਾਹਨੂੰ ਤੰਗੀ ਦੇਣੀ ਉਹਨਾਂ ਨੂੰ।
ਆਹੋ।
ਲੈ ਹਾਂ, ਵਿਆਹ ਦਾ ਅਜੇ ਪਤਾ ਨਹੀਂ, ਇੱਧਰ ਸੋਨਾ ਵੀ ਤਿਆਰ ਹੋ ਗਿਆ, ਸਭ ਕੁਝ ਹੋ ਗਿਆ, ਇੰਨੀ ਕਾਹਲੀ ਪਈ ਆ ਕਿਤੇ ਮਾਸੀ ਨੂੰ।
ਨਹੀਂ ਤੈਨੂੰ ਕੀ ਪਤਾ,
ਏਦਾਂ ਹੀ ਫਿਕਰ ਹੁੰਦਾ, ਸਾਰੇ ਕੰਮ ਝੱਟ ਹੋ ਜਾਣੇ, ਵੇਖੀ ਹਾਂ।
ਆਹੋ, ਤੈਨੂੰ ਕੀ ਪਤਾ ਨਿਆਣੀ ਨੂੰ, ਸਾਰੇ ਕੰਮ ਪੁੱਤ ਇਦਾਂ ਹੀ ਕਰਨੇ ਪੈਂਦੇ, ਕਰਾਂ ਸੋਚਾਂਗੇ ਤੇ ਫੇਰ ਹੀ ਹੋਊਗੇ।
ਤੁਸੀਂ ਜ਼ਿਆਦਾ ਕਾਹਲੀਆਂ ਚ ਸੋਚਣ ਡੇ ਮੈਨੂੰ ਲੱਗਦਾ।
ਲੈ ਗੌਰਵ ਵੀ ਆ ਗਈ, ਪਾਣੀ ਲਿਆ ਮੁੰਡੇ ਲਈ।
ਆ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਠੀਕ ਆ?
ਤੇ ਮਾਮੇ ਤੇਰੇ ਹੋਣੀ?
ਉਹ ਚਲ ਗਏ ਘਰ ਨੂੰ ਹੀ।
ਹਾਏ, ਤੇ ਤੂੰ ਕਹਿੰਦਾ ਮੈਂ ਤੇ ਰੋਟੀ ਬਣਾ ਕੇ ਰੱਖੀ ਆ।
ਮੈਂ ਤੇ ਕਿਹਾ ਸੀ।
ਘਰ ਕਿਉਂ ਚਲ ਗਏ?
ਲੈ ਸਵੇਰੇ ਵੀ ਨੀ ਚਾਹ ਪੀਤੀ ਤੇ ਮੈਂ ਦਾਲ ਸਬਜ਼ੀ ਮਾਰ ਬਣਾ ਕੇ ਰੱਖੀ, ਆਟਾ ਗੁੰਨ ਕੇ ਫਰਿੱਜ 'ਚ ਰੱਖਿਆ, ਮੈਂ ਕਿਹਾ ਆਉਣਗੇ ਤੇ ਚਾਰ ਫੁਲਕੇ ਲਾ ਲੂੰਗੀ।
ਗੋਰੇ ਕੀ ਆਖਿਆ ਵਾ? ਆਏ ਕਿਉਂ ਨਹੀਂ, ਚਲ ਕੇ ਗਏ ਆ?
ਦੱਸਦਾ।
ਆਏ ਆਏ ਕਿਉਂ?
ਕੀ ਪਤਾ। ਗੋਰਿਆ ਸੁੱਖ ਸੁੱਖ ਹੈਂ ਜਿਹੜੀ ਉੱਥੇ ਹੀ ਮੁੜ ਗਈ ਆ ਉਹ।
ਪਾਣੀ ਤੇ ਪੀ ਲੈਂਦੇ ਮੁੰਡੇ ਨੂੰ। ਕੀ ਹੋਇਆ ਵਾ?
ਦੱਸ ਵੀ ਦੇ ਕਿਉਂ ਮੇਰੇ ਜੀ ਨੂੰ ਕੁਛ ਕਰਨਾ ਵਾ?
ਵੇਖ ਲਾ ਹੁਣ।
ਗੋਰਿਆ ਦੱਸ ਦੇ ਕਿਉਂ ਮੇਰੇ ਜੀ ਨੂੰ ਕੁਛ ਕਰਨਾ ਹੀ ਆ? ਸਾਰੀ ਸੁੱਖ ਸ਼ਾਂਤੀ ਆ ਨਾ?
ਇਹਨੇ ਬੀਪੀ ਵਧਾ ਦੇਣਾ। ਦੱਸਣਾ ਕਿ ਨਹੀਂ ਦੱਸਣਾ? ਕੀ ਹੋਇਆ ਵਾ?
ਦੱਸਾਂ ਕੀ, ਉਹਨਾਂ ਤੇ ਡਿਮਾਂਡਾਂ ਹੀ ਬੜੀਆਂ ਰੱਖੀਆਂ ਵਾ।
ਕਾਹਦੀਆਂ?
ਡਿਮਾਂਡਾਂ ਬੜੀਆਂ ਰੱਖੀਆਂ, ਕੀ ਕਹਿੰਦੇ?
ਉਹ ਬਸ ਉਹ ਜੋ ਵੀ ਕਹਿੰਦੇ ਆ ਨਾ, ਨਾ ਸੁਣੋ ਤੇ ਚੰਗਾ ਵਾ। ਇਹ ਸਮਝੋ ਵੀ ਉੱਥੇ ਮੁਸ਼ਕਲ ਹੀ ਆ। ਤਾਂ ਤੇ ਮਾਮੇ
ਸਾਫ਼ ਸਾਫ਼ ਦੱਸ ਕੀ ਕਰਨ ਡਿਆ ਵਾ?
ਹੋਣੀ ਚਲ ਗਏ ਆ।
ਲੈ ਪਰ ਤੂੰ ਤੇ ਕਹਿੰਦਾ ਮੁੰਡਾ ਹੀ ਬੜਾ ਚੰਗਾ। ਹਾਏ ਹਾਏ, ਰਹਿ ਰਾ ਕੇ ਤੇਰੇ ਪਿੱਛੇ ਲਾ ਕੇ ਮੈਂ ਉਹਨਾਂ ਨੂੰ ਵੀ ਘਲਾਤਾ।
ਇਹ ਤੇ ਕਿਤੇ ਪੁਲ ਬੰਨਣ ਡਿਆ ਸੀ ਮੁੰਡੇ ਦੇ ਤੇ ਉਹਨਾਂ ਦੇ ਘਰਦਿਆਂ ਦੇ ਤੇ ਆ ਗਈ।
ਪਰ ਮੁੰਡਾ ਵੇਖਣ ਨੂੰ ਤਾਂ ਨਹੀਂ ਏਦਾਂ ਦਾ ਲੱਗਦਾ।
ਹਾਏ ਹੱਸ।
ਮੰਮੀ ਸਮਾਈਲਾ ਦੇਣ ਡਿਆ, ਵੇਖ ਕਿੱਦਾਂ।
ਆ ਮਜ਼ਾਕ ਕਰਨ ਡਿਆ ਵਾ।
ਸਿੱਧੀ ਸਿੱਧੀ ਗੱਲ ਦੱਸ ਗੋਰੇ, ਏਦਾਂ ਨਾ ਕਰਿਆ ਕਰ, ਮੈਂ ਡਰਾ ਕੇ ਰੱਖ ਦਿੱਤਾ ਵਾ।
ਹਾਏ ਨੀ ਕਿਤੇ ਨੀ ਇਹ ਮੁੰਡਾ ਕੀ ਕਰਦਾ ਵਾ ਇਹ?
ਉਹ ਮੰਨ ਗਿਆ।
ਮੰਮੀ ਦਾ ਭਾਵੇਂ ਬੀਪੀ ਵੱਧ ਜਾਂਦਾ।
ਮੰਨ ਗਿਆ?
ਆਹੋ।
ਹਾਂ।
ਤੁਸੀਂ ਤਿਆਰੀਆਂ ਕਰੋ ਬਸ।
ਲੈ ਭੈਣਾ।
ਚੱਲ।
ਅਗਲੇ ਦੇ ਆਂਦੇ ਆ ਸਾਨੂੰ ਤਿੰਨਾਂ ਕੱਪੜਿਆਂ 'ਚ ਕੁੜੀ ਚਾਹੀਦੀ ਆ। ਰੱਬ ਦਾ ਦਿੱਤਾ ਇੱਥੇ ਬਹੁਤ ਕੁਛ ਆ। ਉਹਦੇ ਖੁਸ਼ ਹੀ ਬੜੇ ਹੋਏ ਨਾਲੇ।
ਹਾਂ।
ਤੁਸੀਂ ਬਸ ਹੁਣ ਤਿਆਰੀਆਂ ਖਿੱਚੋ।
ਹੋਰ ਕੀ ਗੱਲਾਂ ਬਾਤਾਂ ਹੋਈਆਂ ਫਿਰ?
ਹੋਰ ਗੱਲਾਂ ਬਾਤਾਂ ਮਾਮੇ ਫੋਨ ਤੇ ਦੱਸ ਦੋਗੀ। ਮੈਂ ਤਾਂ ਉਹਨਾਂ ਨੂੰ ਕਿਹਾ ਵੀ ਚਲੋ ਘਰ, ਕਹਿੰਦੇ ਨਹੀਂ ਵੀ ਘਰ ਅਸੀਂ ਸੁੰਨਾ ਛੱਡ ਕੇ ਆਏ, ਡੇਰੇ ਤੇ ਘਰ ਆ।
ਹਾਂ। ਤੇ ਕਦੋਂ ਦਾ ਕਿਹਾ ਫਿਰ ਰੋਕ ਰਕਾਵੇ ਦਾ?
ਤੇ ਉਹਨੂੰ ਵੀ ਆਉਣ ਵਾਲੀ ਸੀ। ਇਹ ਮੈਨੂੰ ਹੁਣ ਚੇਤਾ ਭੁੱਲ ਗਿਆ ਜੀ।
ਲੈ ਸੁਣ ਲਾ।
ਲੈ।
ਕਿਹੜਾ ਦਿਨ ਆਂਦੇ ਸੀ, ਮਾਮੀ ਨੂੰ ਪੁੱਛ ਲੈਣਾ।
ਨਹੀਂ ਵੀ ਉਹਨਾਂ ਸਾਡੀ ਕੁੜੀ ਨੂੰ ਵੀ ਝਾਤੀ ਮਾਰਨੀ ਹੋਣੀ ਆ ਵੀ ਕੱਲਾ ਅਸੀਂ ਮੁੰਡੇ ਨੂੰ ਝਾਤੀ ਮਾਰਦਾ।
ਨਹੀਂ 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 ਨਹੀਂ, ਮੈਂ ਇਹ ਗੱਲ ਕੀਤੀ ਆ।
ਹਾਂ।
ਮੈਂ ਅੰਕਲ ਨਾਲ ਗੱਲ ਕੀਤੀ, ਮੈਂ ਕਿਹਾ ਅੰਕਲ ਜੀ ਗੱਲ ਇਦਾਂ ਵੀ ਚਲੋ ਅਮਨ ਨੇ ਤੇ ਵੇਖਿਆ ਵਾ ਸੁੱਖ ਨੂੰ, ਮੇਰੀ ਭੈਣ ਨੂੰ, ਵੀ ਜੇ ਤੁਸੀਂ ਝਾਤੀ ਮਾਰਨੀ ਤੇ ਇੱਕ ਵਾਰੀ ਆ ਜਿਓ ਵੀ
ਹੂੰ।
ਹੂੰ।
ਮੇਰੀ ਭੈਣ ਥੋੜੀ ਸਮੱਧਰ ਆ।
ਅੱਛਾ।
ਉਹਨਾਂ ਮੈਨੂੰ ਕਿਹਾ ਵੀ ਅਮਨ ਨੇ ਵੇਖੀ, ਮੈਂ ਕਿਹਾ ਵੇਖੀ। ਕਹਿੰਦੇ ਵੀ ਜੇ ਅਮਨ ਨੂੰ ਪਸੰਦ ਆ ਤੇ ਸਾਡਾ ਕੋਈ ਫਰਜ਼ ਹੀ ਨਹੀਂ ਬਣਦਾ ਝਾਤੀ ਮਾਰਨ ਦਾ।
ਲੈ।
ਉਦਾਂ ਸਿਆਣਿਆਂ ਦੇ ਗੱਲ ਭਲੇ ਲੋਕ ਹੈ।
ਏਦਾਂ ਦੇ ਭਲੇ ਲੋਕ ਵੀ ਦੁਨੀਆ ਤੇ ਹੈਗੇ ਈ।
ਬੜੇ ਚੰਗੇ ਮੰਮੀ, ਮਾਮੀ ਨੂੰ ਪੁੱਛਿਓ, ਬੜੀ ਸੇਵਾ ਕੀਤੀ ਉਹਨਾਂ ਨੇ।
ਹੂੰ।
ਤੇ ਤੂੰ ਤੇ ਲੱਗਾ ਸੀ ਨਾ ਜਾਨ ਕੱਢਣ ਸਾਡੀ।
ਜਦੋਂ ਆ ਗੱਲ ਗੁੱਲ ਹੋਈ, ਬਾਅਦ 'ਚ ਉਹਨਾਂ ਸਮੋਸੇ ਮੰਗਾ ਲਏ ਤੇ ਸਮੋਸੇ ਸਮਾਸੇ ਖਾ ਕੇ ਫੇਰ ਆਏ ਆ।
ਚਲ ਵਧੀਆ ਵਾ ਫਿਰ ਤੇ।
ਲੈ ਵਧੀਆ ਹੋ ਗਿਆ ਤਾਂ ਤੇ।
ਅਮਨ ਘਰ ਹੀ?
ਨਹੀਂ, ਅਮਨ ਨਹੀਂ ਘਰ, ਉਹ ਕਿਤੇ ਗਿਆ ਸੀ।
ਹਾਂ।
ਮੈਂ ਸਮੋਸੇ ਉਹਨਾਂ ਲਾਗੇ ਗੁਆਂਢੀ ਹੈਗੇ ਆ।
ਤੇ ਸਮੋਸੇ ਸਮਾਸੇ ਕਿਹਦੇ ਕੋਲ ਮੰਗਾਏ ਫਿਰ? ਅੱਛਾ।
ਹਾਂ।
ਅੱਛਾ, ਚੱਲ ਵਧੀਆ ਹੋ।
ਚਲੋ ਵਧੀਆ, ਮੇਰਾ ਤਾਂ ਸਵੇਰ ਦਾ ਕਿਸੇ ਕੰਮ ਨੂੰ ਜੀ ਨਹੀਂ ਕਰਨ ਡਿਆ।
ਹਾਂ,
ਮੈਂ ਕਿਹਾ ਹਾਏ ਪਤਾ ਨਹੀਂ ਕੀ ਜਵਾਬ ਆਉਣਾ, ਕੀ ਗੱਲਾਂ ਬਾਤਾਂ ਹੋਣੀਆਂ।
ਮੇਰੇ ਖਿਆਲ ਨਾਲ ਆਂਦੇ ਵੀ ਦੋਵਾਂ ਚੋਹਾਂ ਦਿਨਾਂ 'ਚ ਨਾ ਅਸੀਂ ਕਰ ਲਾਂਗੇ। ਉਹ ਵੀ ਕਾਲੇ ਹੀ ਆ, ਉਹ ਤੁਹਾਡੇ ਤੋਂ ਵੀ ਕਾਲੇ ਆ। ਉਹ ਕਹਿੰਦੇ ਅਸੀਂ ਬਥੇਰੇ ਚ ਰਹਿ ਲਿਆ, ਕੱਲਿਆਂ ਨੇ
ਚਲੋ ਚੰਗਾ।
ਚੱਲ ਹੁਣ ਤੇਰੀ ਮਾਮੀ ਨਾਲ ਗੱਲ ਕਰਦੇ ਫੋਨ ਤੇ।
ਹੁਣ।
ਕੱਲ ਨੂੰ ਮੰਗਲ ਤੇ ਪਰਸੋਂ ਬੁੱਧ, ਬੁੱਧ ਕੰਮ ਸ਼ੁੱਧ, ਬੁੱਧਵਾਰ ਜਾ ਕੇ ਤੇ ਮੁੰਡਾ ਰੋਕ ਆਈਏ।
ਹਾਂ, ਬੁੱਧਵਾਰ ਦਾ ਹੀ ਆਂਦੇ ਸੀ ਸੱਚ।
ਬੁੱਧਵਾਰ ਜਾ ਕੇ ਮੁੰਡਾ ਰੋਕ ਆਈਏ।
ਇਹੋ ਹੀ ਸ਼ੁੱਧ ਸ਼ੁੱਧ ਉਹ ਕਰਦੇ ਸੀ ਵੀ ਬੁੱਧਵਾਰ ਸ਼ੁੱਧ, ਇਦਾਂ ਹੀ ਕਰਦੇ ਸੀ ਕੋ।
ਹਾਂ,
ਚੇਤਾ ਹੀ ਆ ਗਿਆ ਤੁਹਾਡੀ ਗੱਲ।
ਵੇਖ,
ਮੁੰਡਾ ਰੋਕ ਆਈਏ ਤੇ 15-20 ਦਿਨ ਦਾ ਲੈ ਲਾਂਗੇ ਟਾਈਮ ਤੇ ਚਲੋ।
ਭੈਣ ਵਿਆਹੁਣੀ ਆ ਤੇ ਇਹਨੂੰ ਅਜੇ ਬੁੱਧ ਸੁੱਧ ਦਾ ਪਤਾ ਹੀ ਨਹੀਂ ਉਹ।
ਨਿਆਣਿਆਂ ਨੂੰ ਕੀ ਪਤਾ ਕਰੇ। ਵਿੱਚ ਬੈਠੇ ਬਾਹਰ, ਕਹਿੰਦੇ ਮੇਰਾ ਨੀ ਜੀ ਕਰਦਾ ਅੰਦਰਾਂ ਚ ਬਹਿਣ ਨੂੰ, ਉਹ ਬਾਹਰ ਅੱਜ ਮੌਸਮ ਠੰਡਾ ਨਾ।
ਚੱਲ ਮੈਂ ਦੱਸ ਕੇ ਆਵਾਂ ਉਹਨੂੰ ਖੁਸ਼ਖਬਰੀ ਤੇ ਨਾਲੇ ਮੈਂ ਵੀ ਭੂਤਨੀ ਨੂੰ ਦੱਸਾਂ।
ਆਜੋ, ਮੈਂ ਵੀ ਚੱਲਦਾ ਵਾਂ।
ਉਹ ਤੇ ਅੱਗੇ ਕਮਲੀ, ਹਾਂ, ਉਹ ਤੇ ਅੱਗੇ ਕਮਲੀ ਹੋਈ ਤੁਰੀ ਫਿਰਨ ਡਈ ਕਿਤੇ, ਨੇਰ
ਦਵਿੰਦਰ ਨੂੰ ਉਹਨੂੰ ਬੜਾ ਚਾਅ ਈ ਉਹ ਕਿਤੇ ਫੁਲਕਾਰੀ
ਕਿੱਥੇ ਬੈਠੇ ਦਾਦੀ?
ਪਿਆ ਉਹਨੂੰ ਹੈ।
ਵਾਲਾ ਸੂਟ ਚੰਗਾ ਹੋਇਆ ਨੇ ਟਾਈਮ ਨਾਲ ਸੀਨੇ ਦੇ ਲਿਆ, ਸੀਪ ਤੇ ਗਿਆ ਨਾ। ਹੁਣ ਸਾਡੇ ਥੋੜੇ ਇੰਨੀ ਛੇਤੀ ਸੀਪ ਜਾਣੇ।
ਨਹੀਂ ਓਦਾਂ ਉਹਦੀ ਨਹੀਂ, ਓਦਾਂ ਹੈ ਲੁਤਰੋ ਬੁਤਰੋ ਸਿਆਣੀ ਹੈ ਵਿੱਚੋਂ ਤੇ ਹੈ ਸਿਆਣੀ ਨਿਕਲੀ ਨਾ, ਸੂੜ ਸਾੜ ਮਾਰ ਸਮਾ ਕੇ ਆਪਣਾ ਕਰ ਕੁਰ ਕੇ ਤੇ ਬਹਿ ਗਈ ਹੈ।
ਆਹੋ।
ਚੱਲ ਵਿਆਹ ਚੱਲੀਏ ਜਾਣਾ ਤੇ।
ਚਲ ਆਜੋ, ਮੈਂ ਚੱਲਿਆ ਸੀ ਦਾਦੀ ਲਾਗੇ।
ਚੱਲ ਦੱਸ। ਚੱਲ ਠੀਕ ਆ।
ਕਰੋ ਪਜਾਮਾ ਬੜਾ ਨੀਵਾਂ ਪੁੱਤ, ਤਾਂ ਕਰਿਆ ਕਰ ਥੋੜਾ ਜਿਹਾ।
ਓਏ ਇਦਾਂ ਹੀ ਆ ਮਾਸੀ। ਦਾਦੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤਾਂ ਠੀਕ ਠਾਕ?
ਵਧੀਆ।
ਹੋਰ ਭੈਣ?
ਹਾਂ ਠੀਕ ਆ, ਤੂੰ ਆਪਣੀ ਸੁਣਾ।
ਆਏ ਤੇ ਮੈਂ ਵੇਖ ਪੁੱਛਣ ਡਈ, ਮੈਂ ਕਿਹਾ ਕਿੱਥੇ, ਕਹਿੰਦੇ ਇੱਥੇ ਬੈਠੇ ਆ।
ਹਾਂ ਸੁਣਾ, ਬਣ ਗਈ ਗੱਲ?
ਵਧਾਈ ਬਣ ਗਈ ਆ। ਹੋਰ ਗੱਲ ਬਣ ਗਈ ਕਿ।
ਚਲੋ ਪੁੱਤ ਤੁਹਾਨੂੰ ਵਧਾਈਆਂ।
ਬਣ ਗਈ ਆ ਕਿ
ਮਾਮੀ ਮਾਮਾ ਆਏ ਲੰਘ ਗਏ ਆ?
ਹਾਂ, ਉਹ ਲੰਘ ਗਏ ਆ ਫਿਰ ਹੁਣ ਤੇ।
ਉਹ ਆਂਦੇ ਫਿਰ ਉਹਨਾਂ ਨੂੰ ਛੇਤੀ ਸੀ ਤੇ ਗੱਲ ਪੱਕੀ ਹੋ ਗਈ ਆ, ਬੁੱਧਵਾਰ ਦਾ ਆਂਦੇ ਆ ਹੁਣ।
ਅੱਛਾ ਚਲੋ ਵਧੀਆ, ਚਲੋ ਕਰ ਲਿਓ ਉਦੋਂ ਠੀਕ ਆ, ਬੁੱਧ ਦਾ ਕੰਮ ਸੁੱਧ।
ਆਹੋ, ਉਹੀ ਕਿ
ਉਹ ਗੱਲ ਉਹ ਆਂਦੇ।
ਸੱਚੀ ਗੱਲ ਵਾ।
ਇਹਨੇ ਤੇ ਸਾਡੀ ਜਾਨ ਕੱਢਤੀ। ਇਹ ਤਾਂ ਦੱਸੇ ਨਾ, ਕਹਿੰਦਾ ਉਹਨਾਂ ਤੇ ਜਵਾਬ ਦੇਤਾ।
ਮੈਂ ਓਦਾਂ ਹੀ ਮਜ਼ਾਕ ਕਰਨ ਡਿਆ ਸੀ ਇਹਨਾਂ ਨਾਲ।
ਹਾਏ ਹਾਏ,
ਭੈਣ, ਇਹ ਮਾਰ ਦੇਣ ਲੱਗਾ ਸੀ ਮੁੰਡਾ ਇਦਾਂ ਦਾ ਹੀ ਉਹ, ਵੇਖ ਲਾ ਇਹਨੇ ਕੁੱਟ ਖਾਣੀ ਉਹ।
ਏਦਾਂ ਕਰੀਦਾ ਹੁੰਦਾ ਵਾ?
ਮਾਂ ਤੇ ਡਹਿ ਪਈ ਉਸੇ ਵੇਲੇ ਲੁਸਣੇ ਲੈਣ ਤੇ ਮੈਂ ਵੀ ਵੇਖਾਂ, ਮੈਂ ਹਾਏ ਹਾਏ ਜਵਾਬ ਹੋ ਗਿਆ ਵਾ।
ਹਾਂ ਕਿ ਹੁੰਦਾ ਹੁੰਦਾ ਵੀ ਆਇਆ ਜਵਾਬ ਹੋ ਗਿਆ।
ਪਰ ਇਹ ਜਿਹੜਾ ਵਾ ਨਾ, ਇਹਨੂੰ ਇਹ ਹਾਸੇ ਵੀ ਇਹਦੇ ਨਿਆਣਿਆਂ ਦੇ ਅੱਜ ਕੱਲ ਇਦਾਂ ਦੇ ਹੁੰਦੇ ਆ।
ਹੱਸਦਾ ਵੀ ਨਹੀਂ ਗੱਲ ਕਰਨ ਲੱਗਾ।
ਹਾਂ ਭੈਣ, ਹੁਣ ਕਿੱਦਾਂ ਕਰਨੀ ਆ? ਮੈਂ ਤੇ ਪ੍ਰੀਤ ਨੇ ਥੋੜੀ ਬਹੁਤੀ ਤੇ ਸਲਾਹ ਕੀਤੀ ਆ ਵੀ ਚੱਲ ਮੈਂ ਕਿਹਾ ਕੰਨ ਵੀ ਕੁੜੀ ਦੇ ਢੱਕਣੇ ਆ ਤੇ ਜੋਬਨ ਨੂੰ ਹੁਣ ਮੈਂ ਕਹੂੰਗੀ ਵੀ ਸਾਫ ਇੱਕ ਤੁਸੀਂ ਪ੍ਰਾਹੁਣੇ ਨੂੰ ਪਾ ਦਿਓ।
ਹਾਂ ਹਾਂ, ਢੱਕਣੇ ਪੈਣੇ ਆ। ਚਲੋ
ਚੱਲ ਭੈਣ ਤੇ ਹੁਣ ਆਂਦੇ ਇੱਕੋ ਹੀ ਆ ਸਾਡੇ ਘਰ 'ਚ ਹੈਂ ਨਿਆਣਿਆਂ ਦੀ।
ਆਹੋ ਇਹ ਤੇ ਗੱਲ ਹੈ, ਉਹ ਤੇ ਪਾਉਣੀ ਪੈਣੀ ਆ। ਜਿਹੜੇ ਕਾਰ ਵਿਹਾਰ ਬਣੇ ਉਹ ਤੇ ਕਰਨੇ ਪੈਂਦੇ ਆ।
ਆਹੋ, ਤੇ ਕੋਈ ਕਰਨੇ ਪੈਣੇ ਉਹ ਤੇ ਹੈ ਹੀ ਆ ਤੇ ਹੁਣ
ਜੇ ਇਹਦੇ ਚੁੰਨੀ ਚੜਾ ਕੇ ਵੇਖਣ ਗਏ, ਲੈ ਆਉਂਦੇ, ਉਧਰੋਂ ਦੀ ਚੱਲ ਜਾਂਦੇ, ਵਧੀਆ ਹੋ ਜਾਣਾ ਸੀਗਾ।
ਚੱਲ ਜਾਂਦੇ। ਹਾਂ,
ਤੇ ਹੁਣ ਤੇ ਕੋ ਨਾ ਕੋ ਕਰਨਾ ਪੈਣਾ।
ਨਹੀਂ ਕਰਨਾ ਪੈਣਾ। ਤੇ ਮੈਂ ਉਹਨੂੰ ਪ੍ਰੀਤ ਨੂੰ ਕਿਹਾ, ਮੈਂ ਕਿਹਾ ਚੱਲ ਕੋਈ ਗੱਲ ਨਹੀਂ ਤੇ ਸਾਫ ਅਸੀਂ ਪਾ ਦਾਂਗੇ।
ਹਾਂ ਚਲੋ ਠੀਕ ਆ। ਜੇ ਤੇ ਉਹ ਲੈ ਜਾਂਦੇ ਵੇਖਣ ਆਏ ਤੇ ਘਲਾ ਦਿੰਦੇ।
ਹਾਂ।
ਤੇ ਹੁਣ ਜੋ ਵਿੱਚ ਟਾਈਮ ਥੋ, ਹੁਣ ਤੇ ਕੋਹ ਨਾ ਕੋਹ ਕਰਨਾ ਹੀ ਪੈਣਾ।
ਨਹੀਂ, ਉਹ ਤਾਈਓ ਵੀ ਕਿ ਕਰਨਾ ਤੇ ਪੈਣਾ ਹੀ ਆ ਹੁਣ।
ਕਰਨਾ ਪੈਣਾ।
ਹਾਂ।
ਹੁਣ ਕਰਨਾ ਪੈਣਾ ਵਾ।
ਆਹੋ।
ਉਹਦਾ ਚਲੋ ਚੁੰਨੀ ਚੜਾਵਾ ਹੋ ਜਾਣਾ ਸੀ, ਉਹ ਵੀ ਫਾਰਗ, ਅਸੀਂ ਫਾਰਗ।
ਮੈਂ ਕਿਹਾ ਕੁੜੀਆਂ ਦਾ ਕੀ ਆ, ਮੂੰਹੋਂ ਕੱਢੀਆਂ ਤੇ ਗਈਆਂ।
ਹਾਂ, ਗਈਆਂ ਗਈਆਂ।
ਹੈਂ, ਤੇ ਮੈਨੂੰ ਬੜਾ ਹੋਰ ਤਰ੍ਹਾਂ ਹੁੰਦਾ ਦਿਲ ਨੂੰ ਵੀ ਇੰਨੀ ਕੁ ਜਿੰਨੀ ਹੁੰਦੀ ਸੀ ਤੇ ਪਾਲੇ।
ਹਾਂ ਹਾਂ। ਵਿਹੜੇ ਦੇ ਇਹ ਚਿੜੀਆਂ ਚਿੜੀਆਂ ਵਿਹੜੇ ਦੀ ਰੌਣਕ ਹੁੰਦੀਆਂ ਵਾ।
ਰੌਣਕ ਹੁੰਦੀ ਆ। ਮਨ ਚ ਤੇ ਬੜਾ ਹੋਰ ਤਰ੍ਹਾਂ ਹੋਣ ਡਿਆ ਤੇ ਫੇਰ ਆਖਿਆ ਵੀ ਨਹੀਂ ਚੱਲ ਘਰ ਬਾਹਰ ਚੰਗਾ ਵਾ ਤੇ ਕਰ ਦੇਣਾ ਚਾਹੀਦਾ।
ਹਾਂ, ਹੁੰਦਾ ਵਾ ਕਿ ਹਾਂ ਹਾਂ ਹਾਂ। ਮਾਪੇ ਜੋ ਜੰਮਦੀ ਤੀ ਐਵੇਂ ਤੇ ਨਹੀਂ ਰੋਂਦੇ, ਇੱਸੇ ਕਰਕੇ ਰੋਂਦੇ, ਉਹ ਰਾਤ ਨਹੀਂ ਉੱਠ ਉੱਠ ਖਾਂਦੀਆਂ।
ਉਹਦੀਆਂ ਰੋਂਦੇ ਰੋਂਦੇ। ਸਹੀ ਆ, ਚਲੋ ਵਧੀਆ ਘਰ ਬਾਹਰ ਵਾ।
ਹਾਂ, ਚਲੋ ਵਧੀਆ।
ਤੇ ਹੁਣ ਟਾਈਮ ਇਹਨਾਂ ਦੇਤਾ ਵਾ ਤੇ ਹੁਣ ਉਹਦੇ ਨਾਲ ਗੱਲ ਕਰਦੇ ਆ ਭਰਜਾਈ ਇਹਦੀ ਨਾ, ਤੇ ਫੇਰ ਵੇਖਦੇ ਕੀ ਆਂਦੇ ਆ, ਹਨਾ?
ਅੱਛਾ, ਚਲੋ ਠੀਕ ਆ, ਠੀਕ ਆ।
ਵੀ ਸਾਰੀ ਗੱਲਬਾਤ ਹੁਣ ਨਿਆਣੇ ਨੇ ਤੇ ਇੰਨੀ ਕੁ ਦੱਸੀ ਸਾਨੂੰ।
ਆਪਣੇ ਘਰ ਸੁਖੀ ਹੋਣੇ ਰਵੇਗਾ।
ਉਹ ਤੇ ਹੈ ਹੀ ਆ ਕਿ ਮਹਾਰਾਜ ਘਰੇ ਸੁੱਖ ਦਵੇ ਇਹਨਾਂ ਨੂੰ।
ਹਾਂ, ਆਪੇ ਸੁੱਖ ਦੇ ਵਿਚਾਰੀ ਦੀਆਂ ਕੋਈ ਰੀਝ ਨਾ ਪ੍ਰੀਤ।
ਹਾਂ, ਕੀ ਕਰਨਾ ਫਿਰ।
ਹਾਂ
ਕੋਈ ਗੱਲ ਨਹੀਂ ਭੈਣ, ਚੰਗੇ ਦਿਨ ਵੀ ਆ ਜਾਂਦੇ ਹੁੰਦੇ ਆ, ਚਲੋ ਗਾੜੀ ਮਹਾਰਾਜ ਸੁੱਖ ਦਵੇ।
ਹਾਂ। ਉਹ ਤੇ ਢਲਦਾ ਪਰਛਾਵਾਂ ਵਾ।
ਹਾਂ,
ਆਂਦੇ ਵੀ ਇਹ ਜ਼ਿੰਦਗੀ ਦੇ ਵਿੱਚ ਚੰਗੇ ਦਿਨ ਵੀ ਆਉਂਦੇ ਤੇ ਮਾੜੇ ਦਿਨ ਵੀ ਆਉਂਦੇ ਆ।
ਆਉਂਦੇ ਹੁੰਦੇ ਹਾਂ।
ਹਾਂ।